ਦੋਸਤੋ, ਕੀ ਤੁਸੀਂ ਜਾਣਦੇ ਹੋ ਇਸ ਯੋਧੇ ਦੇ ਸਿਰ ਨੇ ਮਹਾਭਾਰਤ ਦਾ ਯੁੱਧ ਦੇਖਿਆ ਸੀ? ਮਹਾਭਾਰਤ ਵਿੱਚ ਅਰਜੁਨ ਅਤੇ ਭੀਮ ਦੀ ਬਹਾਦਰੀ ਦੀ ਕਹਾਣੀ ਬਿਆਨ ਕੀਤੀ ਗਈ ਹੈ, ਪਰ ਇੱਕ ਅਜਿਹਾ ਯੋਧਾ ਸੀ ਜੋ ਜੇਕਰ ਲੜਦਾ ਤਾਂ ਸਾਰੀ ਜੰਗ ਇੱਕ ਪਲ ਵਿੱਚ ਖਤਮ ਹੋ ਜਾਂਦੀ। ਇਹ ਯੋਧਾ ਯੁੱਧ ਵਿੱਚ ਲੜਨ ਲਈ ਗਿਆ ਸੀ, ਪਰ ਉਹ ਲੜਨ ਦੀ ਬਜਾਏ ਉਹ ਯੋਧਾ ਦੂਰੋਂ ਹੀ ਦੂਜਿਆਂ ਨੂੰ ਲੜਦਾ ਦੇਖਦਾ ਰਿਹਾ, ਜਿਵੇਂ ਸੰਜੇ ਜੋ ਬ੍ਰਾਹਮਣ ਦਰਸ਼ਨ ਦੁਆਰਾ ਧ੍ਰਿਸ਼ਟਰ ਨੂੰ ਯੁੱਧ ਦੀ ਸਥਿਤੀ ਦਾ ਵਰਣਨ ਕਰ ਰਿਹਾ ਸੀ। ਯੋਧਾ ਸੀ ਬਾਰਬਰੀਕ, ਭੀਮ ਦਾ ਪੋਤਾ ਅਤੇ ਘਟੋਤਕਚ ਦਾ ਪੁੱਤਰ, ਜਿਸ ਨੂੰ ਉਸ ਦੀ ਮਾਂ ਅਲਿਆਵਤੀ ਨੇ ਯੁੱਧ ਵਿੱਚ ਹਮੇਸ਼ਾ ਕਮਜ਼ੋਰਾਂ ਦਾ ਸਮਰਥਨ ਕਰਨਾ ਸਿਖਾਇਆ ਸੀ। ਇਹ ਮੰਨਿਆ ਜਾਂਦਾ ਹੈ ਕਿ ਬਾਰਬਰੀਕ ਭਗਵਾਨ ਸ਼ਿਵ ਦਾ ਅਵਤਾਰ ਸੀ। ਉਸ ਨੇ ਆਪਣੀ ਮਾਂ ਤੋਂ ਸ਼ਸਤਰ ਸਿੱਖੇ ਸਨ ਅਤੇ ਉਸ ਨੂੰ ਤਪੱਸਿਆ ਨਾਲ ਪ੍ਰਸੰਨ ਕੀਤਾ ਸੀ ਅਤੇ ਦੇਵੀ ਤੋਂ ਤਿੰਨ ਵਿਸ਼ੇਸ਼ ਤੀਰ ਲਏ ਸਨ। ਬਾਰਬਰੀਕ ਨੂੰ ਦਿੱਤੇ ਗਏ ਤੀਰ ਨਿਸ਼ਾਨੇ ਤੇ ਲੱਗ ਕੇ ਉਸ ਵੱਲ ਮੁੜ ਜਾਂਦੇ ਸਨ। ਇਹਨਾਂ ਨਾਲ ਇੱਕ ਮਿੰਟ ਵਿੱਚ ਕਰੋੜਾਂ ਲੋਕਾਂ ਦੇ ਜੰਗ ਦੇ ਮੈਦਾਨ ਵਿੱਚ ਮਾਰੇ ਜਾ ਸਕਦੇ ਸਨ। ਇਹਨਾਂ ਤੀਰਾਂ ਕਾਰਨ ਅਜਿੱਤ ਬਾਰਬਰੀਕ ਦੀ ਕੁਰੂਕਸ਼ੇਤਰ ਵਿੱਚ ਯੁੱਧ ਲੜਨ ਲਈ ਆ ਰਿਹਾ ਸੀ, ਪਰ ਰਸਤੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਬ੍ਰਾਹਮਣ ਦੇ ਭੇਸ ਵਿੱਚ ਉਸ ਨੂੰ ਰੋਕ ਲਿਆ। ਸ਼੍ਰੀ ਕ੍ਰਿਸ਼ਨ ਨੂੰ ਪਤਾ ਸੀ ਕਿ ਕੌਰਵਾਂ ਨੂੰ ਹਾਰਦੇ ਦੇਖ ਕੇ ਬਾਰਬਰੀਕ ਉਹਨਾਂ ਦੀ ਤਰਫੋਂ ਲੜੇਗਾ। ਇਸ ਨਾਲ ਕੌਰਵਾਂ ਦੀ ਜਿੱਤ ਹੋਵੇਗੀ ਅਤੇ ਯੁੱਧ ਦਾ ਨਤੀਜਾ ਉਲਟਾ ਹੋਵੇਗਾ। ਜਦੋਂ ਸ਼੍ਰੀ ਕ੍ਰਿਸ਼ਨ ਨੇ ਬ੍ਰਾਹਮਣ ਦੇ ਭੇਸ ਵਿੱਚ ਬਾਰਬਰੀਕ ਤੋਂ ਉਸ ਦਾ ਸਿਰ ਭੀਖ ਵਿੱਚ ਮੰਗਿਆ ਤਾਂ ਬਾਰਬਰੀਕ ਨੇ ਉਸ ਨੂੰ ਆਪਣੇ ਅਸਲੀ ਰੂਪ ਵਿੱਚ ਆਉਣ ਲਈ ਕਿਹਾ। ਫਿਰ ਸ਼੍ਰੀ ਕ੍ਰਿਸ਼ਨ ਆਪਣੇ ਅਸਲੀ ਰੂਪ ਵਿੱਚ ਆਏ। ਸ਼੍ਰੀ ਕ੍ਰਿਸ਼ਨ ਨੂੰ ਦੇਖ ਕੇ ਬਾਰਬਰੀਕ ਨੇ ਤੁਰੰਤ ਆਪਣੀ ਤਲਵਾਰ ਨਾਲ ਆਪਣਾ ਸਰ ਕੱਟ ਕੇ ਉਸ ਨੂੰ ਭੇਟ ਕਰ ਦਿੱਤਾ, ਪਰ ਇਸ ਤੋਂ ਪਹਿਲਾਂ ਉਸ ਨੇ ਇੱਕ ਸ਼ਰਤ ਰੱਖੀ। ਬਾਰਬਰੀਕ ਨੇ ਸ਼੍ਰੀ ਕ੍ਰਿਸ਼ਨ ਨੂੰ ਕਿਹਾ ਸੀ ਕਿ ਉਹ ਮਹਾਭਾਰਤ ਦਾ ਯੁੱਧ ਦੇਖਣਾ ਚਾਹੁੰਦਾ ਹੈ। ਸ਼੍ਰੀ ਕ੍ਰਿਸ਼ਨ ਨੇ ਬਾਰਬਰੀਕ ਦਾ ਸਿਰ ਉੱਚੇ ਟਿੱਲੇ ਤੇ ਟੰਗ ਦਿੱਤਾ, ਜਿੱਥੋਂ ਉਹ ਪੂਰੀ ਜੰਗ ਨੂੰ ਦੇਖ ਸਕਦਾ ਸੀ। ਸ਼੍ਰੀ ਕ੍ਰਿਸ਼ਨ ਨੇ ਬਾਰਬਰੀਕ ਨੂੰ ਕਲਯੁੱਗ ਵਿੱਚ ਆਪਣੇ ਨਾਂ ਨਾਲ ਪੂਜਣ ਦਾ ਵਰਦਾਨ ਵੀ ਦਿੱਤਾ ਸੀ। ਉਸ ਤੋਂ ਬਾਅਦ ਬਾਰਬਰੀਕ ਦਾ ਸਿਰ ਨਦੀ ਵਿੱਚ ਡਿੱਗ ਪਿਆ ਅਤੇ ਚਿੱਕੜ ਵਿੱਚ ਦਬ ਗਿਆ। ਕਲਯੁੱਗ ਵਿੱਚ ਬਾਰਬਰੀਕ ਦਾ ਸਿਰ ਰਾਜਸਥਾਨ ਦੇ ਸੀਕਰ ਜ਼ਿਲ੍ਹੇ ਵਿੱਚ ਖਾਟੂ ਨਾਮ ਦੇ ਸਥਾਨ ਉੱਤੇ ਪ੍ਰਗਟ ਹੋਇਆ ਸੀ, ਜਿਸ ਨੂੰ ਅੱਜ ਭਗਵਾਨ ਖਾਟੂ ਸ਼ਿਆਮ ਜੀ ਦੇ ਰੂਪ ਵਿੱਚ ਪੂਜਿਆ ਜਾਂਦਾ ਹੈ।